ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਬੰਦੇ ਦੇ ਹੱਥ ਵਿੱਚ ਕੀ ਹੈ। ਗਿਆਨੀ ਸੰਤ ਸਿੰਘ ਮਸਕੀਨ ਹੋਣੀ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਿੰਦਗੀ ਦਾ ਇੱਕ ਵਾਕਿਆ ਬਿਆਨ ਕਰਕੇ ਦੱਸ ਰਹੇ ਹੈ ਕਿ ਮਨੁੱਖ ਇਨਸਾਨ ਦੇ ਹੱਥ ਵਿੱਚ ਕਿੰਨਾ ਕੁਛ ਹੈ ਤੇ ਕੀ ਕੁਛ ਹੈ। ਵੀਰੋ, ਬਹੁਤ ਪਿਆਰੀ ਕਥਾ ਹੈ, ਬਹੁਤ ਹੀ ਪਿਆਰੀ ਕਥਾ, ਬਹੁਤ ਸ਼ਾਨਦਾਰ ਕਥਾ ਹੈ। ਸੋ ਚੱਲ ਕੇ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਨੇ।
ਤਾਂ ਮੈਂ ਅਰਜ਼ ਕਰਾਂ, ਸਾਹਿਬ ਇੱਥੇ ਜੋ ਕਹਿ ਰਹੇ ਨੇ ਹੁਕਮ, ਹੁਕਮ ਦਾ ਮਤਲਬ ਬਣਾਈ ਹੋਈ ਮਰਿਆਦਾ, ਨਿਯਮਾਵਲੀ। ਇੱਕ ਹੋਰ ਅਰਜ਼ ਕਰਦੇ ਹਾਂ, ਹਜ਼ਰਤ ਅਲੀ ਨੇ ਇੱਕ ਦਿਨ ਮੁਹੰਮਦ ਸਾਹਿਬ ਨੂੰ ਆਖਿਆ, ਕੁਝ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ? ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼, ਫਿਰ ਸਾਡੀ ਗੱਲ ਮੈਂ ਨਿਸ਼ਚਿੰਤ ਹੋਵਾਂ, ਫਿਰ ਤੇ ਜੋ ਕੁਝ ਹੋ ਰਿਹਾ ਸੋ ਹੋ ਰਿਹਾ। ਤੇ ਜੇ ਕੁਝ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸ ਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ, ਮੈਂ ਕੀ ਕਰ ਸਕਦਾ। ਇਹ ਸਵਾਲ ਹਰ ਬੰਦੇ ਦਾ ਹੈ, ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ। ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲਝਾਇਆ। ਅਲੀ ਹਜ਼ਰਤ ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ ਹਜ਼ਰਤ ਅਲੀ ਦੇ ਜਿਹੜੇ ਪੁੱਤਰ ਸਨ ਹਸਨ ਤੇ ਹੁਸੈਨ ਜੋ ਸ਼ਹੀਦ ਹੋਏ, ਇਹ ਮੁਹੰਮਦ ਸਾਹਿਬ ਦੇ ਦੋਤੇ ਸਨ। ਖੜੇ ਸਨ ਹਜ਼ਰਤ ਅਲੀ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ, ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਅਲੀ ਤੂੰ ਆਪਣਾ ਇੱਕ ਪੈਰ ਜ਼ਮੀਨ ਤੋਂ ਉੱਚਾ ਕਰ। ਕਹਿੰਦੇ ਨੇ ਉਹਨੇ ਬਾਇਆਂ ਪੈਰ ਉੱਚਾ ਕਰ ਲਿਆ, ਇੱਕ ਪੈਰ ਤੇ ਖੜੇ ਹੋ ਗਏ। ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਹੁਣ ਤੂੰ ਦੂਜਾ ਪੈਰ ਵੀ ਚੁੱਕ ਜ਼ਮੀਨ ਤੋਂ। ਤੇ ਅਲੀ ਕਹਿਣ ਲੱਗੇ, ਇਹ ਨਹੀਂ ਹੋ ਸਕਦਾ, ਇੱਕ ਪੈਰ ਤੇ ਮੈਂ ਜ਼ਮੀਨ ਤੋਂ ਚੁੱਕ ਸਕਦਾ, ਦੂਜਾ ਨਹੀਂ। ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਜੇ ਤੈਨੂੰ ਦੂਜਾ ਪੈਰ ਚੁੱਕਣਾ ਪਵੇ ਤੇ ਇੱਥੇ ਹੀ ਖੜਾ ਹੋਣਾ ਪਵੇ, ਫਿਰ ਕੀ ਕਰੇਗਾ? ਤੇ ਅਲੀ ਕਹਿਣ ਲੱਗੇ, ਫਿਰ ਮੈਂ ਜਿਹੜਾ ਪਹਿਲਾ ਪੈਰ ਚੁੱਕਿਆ ਹੈ ਰੱਖ ਦਿਆਂਗਾ, ਫਿਰ ਜ਼ਮੀਨ ਤੇ ਰੱਖ ਦਿਆਂਗਾ। ਆਖਰ ਖੜੇ ਹੋਣ ਵਾਸਤੇ ਇੱਕ ਪੈਰ ਤੇ ਮੈਂ ਟਿਕਾਵਾਂਗਾ ਲਾਜ਼ਮੀ। ਤਾਂ ਮੁਹੰਮਦ ਸਾਹਿਬ ਕਹਿਣ ਲੱਗੇ, ਮੈਂ ਤੈਨੂੰ ਜਵਾਬ ਦੇ ਦਿੱਤਾ, ਤੂੰ ਇਹਨੂੰ ਸਮਝ, ਇੱਕ ਪੈਰ ਤੂੰ ਚੁੱਕ ਸਕਦਾ ਜ਼ਮੀਨ ਤੋਂ, ਦੂਸਰਾ ਨਹੀਂ। ਇਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁੱਕਣਾ ਹੈ, ਸੱਜਾ ਕਿ ਖੱਬਾ, ਇਹ ਚੁਣਾਵ ਤੂੰ ਕਰਨਾ ਹੈ। ਪਰ ਜੇ ਤੂੰ ਇੱਕ ਦਫਾ ਚੁੱਕ ਲਿਆ ਫਿਰ ਦੂਸਰਾ ਨਹੀਂ ਚੁੱਕ ਸਕੇਗਾ, ਤੇ ਦੂਸਰਾ ਚੁੱਕਣ ਲਈ ਪਹਿਲਾ ਚੁੱਕਿਆ ਹੋਇਆ ਰੱਖਣਾ ਪਏਗਾ। ਇਹ ਤੈਨੂੰ ਜਵਾਬ ਹੈ। ਕਰਮ ਕਰਨ ਦੀ ਤੈਨੂੰ ਖੁੱਲ੍ਹ ਹੈ, ਫਲ ਭੋਗਣ ਦੀ ਤੈਨੂੰ ਕੋਈ ਖੁੱਲ੍ਹ ਨਹੀਂ।
ਫਲ ਖੁਦਾ ਦੇ ਹੱਥ 'ਚ, ਫਲ ਰੱਬ ਦੇ ਹੱਥ 'ਚ। ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼, ਗੁਰੂ ਅਵਤਾਰ ਹੋਏ ਨੇ, ਇਹੀ ਕਹਿੰਦੇ ਨੇ ਕਰਮ ਤੇਰੇ ਕੋਲ, ਫਲ ਖੁਦਾ ਕੋਲ, ਫਲ ਰੱਬ ਕੋਲ। ਇੱਕ ਪੈਰ ਤੂੰ ਚੁੱਕ ਸਕਦਾ ਹੈ, ਦੂਸਰਾ ਨਹੀਂ। ਇੰਨੀ ਖੁੱਲ੍ਹ ਨਹੀਂ ਹੈ ਕਿ ਬੋਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ, ਐਸਾ ਨਹੀਂ ਹੈ। ਇਤਨੀ ਸੁਤੰਤਰਤਾ ਨਹੀਂ, ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ। ਕਰਮ ਕਰਨ ਦੀ ਸੁਤੰਤਰਤਾ ਹੈ, ਜੋ ਤੂੰ ਕਰਨਾ ਹੈ, ਝੂਠ ਬੋਲਣਾ ਹੈ, ਬੋਲੀ ਜਾ ਸਾਰਾ ਦਿਨ, ਕੋਈ ਰੱਬ ਨਹੀਂ ਰੋਕੇਗਾ। ਬੁਰਾ ਕਰਨਾ ਕਰੀ ਜਾ ਸਾਰਾ ਦਿਨ, ਕੋਈ ਪ੍ਰਮਾਤਮਾ ਨੇ ਤੈਨੂੰ ਰੋਕਣਾ ਨਹੀਂ। ਸ਼ਰਾਬ ਪੀਣੀ ਹੈ, ਪੀਤੀ ਜਾ ਸਾਰਾ ਦਿਨ, ਪਿਆ ਰਹਿ ਬੇਹੋਸ਼, ਕੋਈ ਰੱਬ ਤੈਨੂੰ ਰੋਕੇਗਾ ਨਹੀਂ। ਪਰ ਪੀਤੀ ਹੋਈ ਸ਼ਰਾਬ ਇੱਕ ਕਰਮ ਹੈ ਤੇ ਇਸ ਕਰਮ ਦਾ ਆਪਣਾ ਫਲ ਹੈ। ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ, ਹੋਰ ਕਿਸੇ ਨੇ ਨਹੀਂ। ਉਹਦਾ ਇੱਕ ਆਪਣਾ ਫਲ ਹੈ, ਉਹ ਫਲ ਤੇਰੇ ਹੱਥ 'ਚ ਨਹੀਂ। ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ, ਨਹੀਂ। ਸ਼ਰਾਬ ਪੀਤੀ ਹੈ ਤੇ ਫਲ ਸ਼ਰਾਬ ਦਾ, ਬੁਰਾ ਕੀਤਾ ਹੀ ਤੇ ਫਲ ਬੁਰਾ ਹੈ, ਭਲਾ ਨਹੀਂ ਹੋ ਸਕਦਾ। ਸਾਹਿਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁੱਖ ਮਿਲਦੇ ਨੇ, ਤੇ ਦੁੱਖ ਸੁੱਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ, ਸੰਸਕਾਰ ਲਿਖੇ ਹੋਏ ਕਰਮਾਂ ਅਨੁਸਾਰ ਪਰਿਵਾਰ ਮਿਲਦਾ ਹੈ, ਸੰਸਾਰ ਮਿਲਦਾ ਹੈ, ਦੁੱਖ ਮਿਲਦੇ ਨੇ, ਸੁੱਖ ਮਿਲਦੇ ਨੇ। ਤੇ ਭਜਨ ਕਰਦਿਆਂ ਕਰਦਿਆਂ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ ਹੈ। ਕਿਸ ਤਰ੍ਹਾਂ ਉੱਠਦੀ ਹੈ? ਉਹ ਹੁਕਮ ਨੂੰ ਮੰਨ ਲੈਂਦਾ ਹੈ, ਹੇ ਪ੍ਰਭੂ ਤੇਰਾ ਹੁਕਮ ਹੈ, ਜੇ ਦੁੱਖ ਵੀ ਆਇਆ ਹੈ ਤੇ ਤੇਰਾ ਹੁਕਮ ਹੈ, ਮੈਂ ਕੁਛ ਐਸਾ ਕੀਤਾ ਹੈ, ਉਂਝ ਆ ਹੀ ਨਹੀਂ ਸਕਦਾ ਸੀ, ਤੇਰਾ ਹੁਕਮ ਕਬੂਲ। ਤੇ ਹੁਕਮ ਨੂੰ ਮੰਨਦਿਆਂ ਹੀ ਹਿਰਦਾ ਸੁਖੀ ਹੋ ਜਾਂਦਾ ਹੈ, ਹੁਕਮ ਨੂੰ ਮਿਲਦਿਆਂ ਹੀ ਪ੍ਰਸੰਨਤਾ ਮਿਲ ਜਾਂਦੀ, ਹੁਕਮ ਨੂੰ ਮਿਲਦਿਆਂ ਹੀ ਮੰਨਦਿਆਂ ਹੀ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ। ਇਸੇ ਵਾਸਤੇ ਸਤਿਗੁਰ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ, ਉਹਨੂੰ ਕਹਿੰਦੇ ਨੇ ਸਤਸੰਗੀ। ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ, ਕਹਿੰਦੇ ਨੇ ਇਹਦਾ ਸਤ ਨਾਲ ਸੰਗ ਹੋ ਗਿਆ, ਇਹ ਤੇ ਜੁੜ ਗਿਆ, ਇਹਨੂੰ ਰਮਜ਼ ਲੱਭ ਪਈ, ਇਹਨੂੰ ਆਨੰਦ ਮਿਲ ਗਿਆ। ਤੋ ਹੁਕਮ ਲਿਖ ਦੁੱਖ ਸੁਖ ਪਾਈਏ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਬੁਆਈਏ। ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ, ਮੰਨਦੇ ਨੇ ਔਰ ਦੁੱਖ ਸੁੱਖ ਤੋਂ ਉੱਚੇ ਉੱਠ ਗਏ ਨੇ, ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ, ਕਿ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ, ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ। ਇੱਕ ਹੁਕਮੀ ਸਦਾ ਬੁਆਈਏ, ਬਣੇ ਹੋਏ ਹੁਕਮ ਦੇ ਮੁਤਾਬਕ। ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ, ਤੋ ਬੁਰਾਈਆਂ ਕਰਦਾ ਜਾ, ਬੁਰੇ ਸੰਸਕਾਰ ਬਣ ਰਹੇ ਨੇ, ਬੁਰੇ ਸੰਸਕਾਰ ਬਣ ਰਹੇ ਨੇ, ਜਨਮ ਮਿਲ ਰਹੇ ਨੇ। ਕਰਮ ਬਹੁਤ ਇਕੱਠੇ ਹੋ ਗਏ, ਜੀਵਨ ਬਹੁਤ ਛੋਟਾ ਹੈ, ਹੋਰ ਜਨਮ ਮਿਲ ਜਾਏਗਾ, ਹੋਰ ਜਨਮ ਮਿਲ ਜਾਏਗਾ। ਤੋ ਸਾਹਿਬ ਕਹਿੰਦੇ ਨੇ ਇੱਕ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਪਾਉਂਦੇ ਨੇ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਤੇ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ, ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ, ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ। ਹੁਕਮ ਤੇ ਬਾਹਰ ਨਹੀਂ ਜਾ ਸਕਦੀ, ਪਰ ਪਾਣੀ ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ। ਹੁਕਮ, ਇਹ ਵੀ ਹੁਕਮ ਹੈ। ਪਾਰਲੇ ਕਿਨਾਰੇ ਤੱਕ ਜਾ ਸਕਦੀ ਹੈ, ਉਰਾਰ ਆ ਸਕਦੀ ਹੈ, ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ। ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ। ਭਾਵ ਚੰਗਾ ਵੀ ਕਰ ਸਕਦੇ ਹਾਂ, ਮਾੜਾ ਵੀ ਕਰ ਸਕਦੇ ਹਾਂ। ਉਸਨੇ ਮਰਿਆਦਾ ਬਣਾ ਦਿੱਤੀ ਹੈ, ਖੁੱਲ੍ਹ ਦੇ ਦਿੱਤੀ ਹੈ। ਹੁਕਮ ਦੇ ਵਿੱਚ ਹਾਂ, ਸਾਰੇ ਹੁਕਮ ਵਿੱਚ, ਉਸ ਤੋਂ ਬਾਹਰ ਨਹੀਂ ਜਾ ਸਕਦੇ। ਗੱਲ ਜਿਹੜੀ ਹੈ ਇੰਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ੍ਹ ਹੈ ਉਸ ਨੂੰ, ਇਹ ਵੀ ਇੱਕ ਹੁਕਮ ਹੈ ਪਰਮਾਤਮਾ ਦਾ। ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ, ਬੱਝੇ ਹੋਏ ਨੇ, ਪਸ਼ੂਆਂ ਦੀ ਜ਼ਿੰਦਗੀ ਬੱਝੀ ਹੋਈ ਹੈ ਬਹੁਤ ਸਾਰਿਆਂ ਦੀ, ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ। ਉਹ ਭੋਗ ਜੋਨੀ ਹੈ, ਕਰਮ ਜੋਨੀ ਨਹੀਂ। ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ। ਸਤਿਗੁਰ ਦੀ ਬਾਣੀ, ਕਰਮ ਭੂਮ ਮੈਂ ਬੋਵੋ ਨਾਮ। ਐ ਬੰਦੇ, ਜਿਹੜੀ ਤੈਨੂੰ ਧਰਤੀ ਮਿਲੀ ਹੈ, ਕਰਮ ਭੂਮੀ ਮਿਲੀ ਹੈ, ਭੋਗ ਭੂਮੀ ਨਹੀਂ ਮਿਲੀ ਕਿ ਤੂੰ ਸਿਰਫ ਭੋਗਣਾ ਹੀ ਹੈ, ਖਾਣਾ ਹੀ ਪੀਣਾ ਹੈ ਬਸ। ਨਹੀਂ, ਇਹ ਕਰਮ ਭੂਮੀ ਮਿਲੀ ਹੈ, ਤੂੰ ਕੁਝ ਹੋਰ ਬੀਜਣਾ ਵੀ ਹੈ, ਤੂੰ ਕੁਝ ਹੋਰ ਕਰਨਾ ਵੀ ਹੈ, ਤਾਂ ਕਿ ਤੈਨੂੰ ਸੁੱਖ ਮਿਲ ਸਕੇ, ਆਨੰਦ ਮਿਲ ਸਕੇ। ਤੋ ਸਾਹਿਬ ਕਹਿੰਦੇ ਨੇ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ, ਅਗਰ ਉਹ ਚੰਗਾ ਹੈ, ਗਿਆਨੀ ਹੈ, ਦਾਨੀ ਹੈ, ਰਮਜ਼ੀ ਹੈ, ਸੁੱਖ ਹੈ ਉਸਦੇ ਕੋਲ ਦੁਨਿਆਵੀ, ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ, ਮੈਂ ਆਪਣੀ ਹਿੰਮਤ ਨਾਲ ਕੀਤਾ। ਉਹਨੂੰ ਇੱਕ ਗੱਲ ਦੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ। ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਰ੍ਹਾਂ ਦੁਖੀ ਨਹੀਂ ਕਰੇਗਾ ਉਸ ਨੂੰ, ਕਿਉਂਕਿ ਭਾਣਾ ਮੰਨ ਲਵੇਗਾ, ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ, ਇਹ ਵੀ ਇੱਕ ਤੇਰੀ ਰਜ਼ਾ ਹੈ, ਇਹ ਵੀ ਤੈਥੋਂ ਆਇਆ ਹੈ, ਕਬੂਲ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਨਿੱਕੀ ਜਿਹਾ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ, ਸਮਾਂ ਹੋ ਗਿਆ। ਨੌ ਵਿਆਹਤਾ ਜੋੜਾ ਕਿਸ਼ਤੀ 'ਚ ਬੈਠਾ ਹੈ ਔਰ ਪੁਰਾਣੇ ਭਾਰਤ ਦੀ ਇਹ ਗੱਲ, ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ, ਸਿਰ ਤੇ ਪੱਗ ਬੰਨ੍ਹਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ। ਜੈਨੀ, ਹਿੰਦੂ, ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ, ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਣੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤ ਦਾ ਲਾੜਾ ਬਣਾਇਆ, ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਉਹ ਇਤਨੀ ਹੈ, ਹਕੀਕਤ ਜਿਹੜੀ ਹੈ। ਤੋ ਨੌ ਵਿਆਹਤਾ ਜੋੜਾ ਕਿਰਪਾਨ ਪਹਿਨੀ ਹੋਈ, ਸਿਰ ਤੇ ਦਸਤਾਰ ਸਜਾਈ ਹੋਈ, ਪਤੀ ਪਤਨੀ ਕਿਸ਼ਤੀ 'ਚ ਬੈਠੇ, ਸੈਰ ਤੇ ਨਿਕਲ ਗਏ ਦੂਰ ਤੱਕ।
ਤੂਫਾਨ ਆ ਗਿਆ, ਜ਼ੋਰ ਦੀਆਂ ਛੱਲਾਂ, ਹੈਰਾਨਗੀ, ਤੇ ਖਾਸ ਕਰਕੇ ਉਸ ਨਵ ਵਿਆਹਤਾ ਇਸਤਰੀ ਦੇ ਮਨ ਵਿੱਚ ਬੜਾ ਭੈ ਪੈਦਾ ਹੋਇਆ ਬਈ ਇਹ ਤੇ ਮੌਤ ਆਈ ਹੈ, ਇਹ ਤੇ ਛੱਲਾਂ, ਇਹ ਤੇ ਕਿਸ਼ਤੀ ਡੋਲਣ ਲੱਗ ਪਈ, ਭੈਭੀਤ ਹੈ। ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ, ਉਹਦੇ ਮਸਤਕ ਤੇ ਖੇੜਾ ਹੈ, ਖੁਸ਼ੀ ਹੈ, ਉਸੇ ਤਰ੍ਹਾਂ ਕੁਝ ਫਰਕ ਨਹੀਂ। ਪੁੱਛਦੀ ਏ ਪਤਨੀ ਬਈ ਤੂਫਾਨ ਦੇ ਚ ਘਿਰ ਗਏ ਆ, ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਇਹ ਡੋਲ ਰਹੀ ਹੈ, ਹੁਣੇ ਗਏ ਤੇ ਹੁਣੇ ਗਏ, ਪਰ ਤੁਸੀਂ ਮੁਸਕਰਾ ਰਹੇ ਹੋ, ਹੱਸ ਰਹੇ ਹੋ, ਐਸਾ ਕਿਉਂ? ਉਹਨੇ ਮਿਆਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ, ਤੇ ਜੈਸੇ ਗਰਦਨ ਤੇ ਰੱਖੀ ਉਹ ਹੱਸਣ ਲੱਗ ਪਈ, ਮੁਸਕਰਾਉਣ ਲੱਗ ਪਈ। ਤੇ ਪਤੀ ਕਹਿਣ ਲੱਗਾ, ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ, ਤੂੰ ਹੱਸਦੀ ਹੈ? ਆਖਣ ਲੱਗੀ, ਹਾਂ, ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥ 'ਚ ਹੈ, ਕੋਈ ਡਰ ਨਹੀਂ, ਤੇਰੇ ਹੱਥ 'ਚ, ਕਿਉਂਕਿ ਤੇਰੇ ਹੱਥ 'ਚ ਹੈ, ਖੁਸ਼ੀ ਹੈ, ਪ੍ਰਸੰਨਤਾ ਹੈ। ਤੇ ਪਤੀ ਕਹਿਣ ਲੱਗਾ, ਮੇਰੇ ਹੱਥ ਦੇ 'ਚ ਕਿਰਪਾਨ ਹੈ, ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ, ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ, ਤੂੰ ਮੁਸਕਰਾ ਰਹੀ ਹੈ। ਇਹ ਜਿਹੜਾ ਤੂਫਾਨ ਹੈ ਨਾ, ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ, ਪਰਮਾਤਮਾ ਦੇ ਹੱਥਾਂ 'ਚ ਦਿਖਾਈ ਦੇ ਰਿਹਾ। ਤੈਨੂੰ ਮੈਂ ਚੰਗਾ ਲੱਗਦਾ, ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ, ਮੈਨੂੰ ਰੱਬ ਚੰਗਾ ਲੱਗਦਾ, ਉਹਦਾ ਤੂਫਾਨ ਵੀ ਚੰਗਾ ਲੱਗਿਆ। ਇਹ ਉਹਦੇ ਹੁਕਮ 'ਚ ਹੈ, ਉਹਦੇ ਹੱਥਾਂ 'ਚ ਹੈ। ਸਮਝ ਆ ਗਈ। ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ, ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ, ਹੁਕਮ ਹੈ ਅਕਾਲ ਪੁਰਖ ਦਾ, ਉਸ ਤੋਂ ਆਇਆ ਹੈ। ਤੇ ਜੈਸੇ ਖਿੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ, ਦੁੱਖ ਦੁੱਖ ਨਹੀਂ ਰਹਿੰਦਾ, ਸੁੱਖ ਦੇ ਚ ਬਦਲ ਜਾਂਦਾ ਹੈ। ਦੁੱਖ ਖੇੜਾ ਹੋ ਜਾਂਦਾ ਹੈ, ਦੁੱਖ ਮਸਤੀ ਹੋ ਜਾਂਦਾ ਹੈ, ਦੁੱਖ ਸਰੂਰ ਹੋ ਜਾਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਇਸ ਹੁਕਮ ਦੀ ਪਹਿਚਾਣ ਜਿਸ ਨੂੰ ਹੈ, ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਛ ਹਾਂ, ਇਹ ਆਨੰਦ ਮੇਰੇ ਕੋਲ ਹੈ, ਇਹ ਖੁਸ਼ੀਆਂ ਮੇਰੇ ਕੋਲ ਨੇ, ਮੈਂ ਵੀ ਕੁਛ ਹਾਂ। ਹੁਕਮ ਦੀ ਸਮਝ ਆਂਦਿਆਂ ਉਸ ਨੂੰ ਪਤਾ ਚੱਲੇਗਾ ਕਿ ਖੁੱਲ੍ਹ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀ ਵੀ ਤੇ ਦੁੱਖ ਪ੍ਰਾਪਤ ਕਰਨ ਦੀ, ਤਾਂ ਖੁੱਲ੍ਹ ਤੇ ਉਸ ਦੀ ਦਿੱਤੀ ਹੋਈ ਹੈ, ਤਾਂ ਧੰਨਵਾਦ ਪੈਦਾ ਹੋਵੇਗਾ, ਹੰਕਾਰ ਨਹੀਂ, ਸ਼ੁਕਰਾਨਾ ਪੈਦਾ।
ਵੀਰੋ, ਬਹੁਤ ਪਿਆਰੇ ਅੰਦਾਜ਼ ਦੇ ਨਾਲ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਵਾਕਿਆ ਤੇ ਹਜ਼ਰਤ ਅਲੀ ਜਿਹੜੇ ਉਹਨਾਂ ਦੇ ਦਮਾਦ ਸੀ, ਉਹਨਾਂ ਦਾ ਵਾਕਿਆ ਦੱਸਿਆ ਕਿ ਇਨਸਾਨ ਦੇ ਹੱਥ ਵਿੱਚ ਕੀ ਹੈ। ਤੇ ਵੀਰੋ, ਇਹ ਬਹੁਤ ਪਿਆਰੀ ਕਥਾ, ਬਹੁਤ ਮੇਰੇ ਦਿਲ ਨੂੰ ਛੂਹ ਗਈ ਹੈ, ਬਹੁਤ ਪਿਆਰੀ ਕਥਾ ਲੱਗੀ ਹੈ। ਤੇ ਵੀਰੋ ਦੇਖੋ, ਇਨਸਾਨ ਜਿਹੜਾ ਨਾ, ਅੱਲਾਹ ਪਾਕ ਦੀ ਜ਼ਾਤ ਨੇ ਉਹਨੂੰ ਅਖਤਿਆਰ ਦਿੱਤਾ ਹੋਇਆ ਹੈ। ਕੀ ਅਖਤਿਆਰ ਦਿੱਤਾ ਹੋਇਆ ਹੈ? ਕਿ ਆਪਣੀ ਮਰਜ਼ੀ ਦੇ ਨਾਲ, ਜਦੋਂ ਅੱਲਾਹ ਪਾਕ ਦੀ ਜ਼ਾਤ ਨੇ ਰੂਹਾਂ ਨੂੰ ਪੈਦਾ ਕੀਤਾ ਗਿਆ, ਉਦੋਂ ਉਹਨਾਂ ਨੂੰ ਦੋ ਚੀਜ਼ਾਂ ਦੱਸ ਦਿੱਤੀਆਂ ਗਈਆਂ। ਇੱਕ ਕਿ ਅੱਛਾਈ ਕੀ ਹੈ, ਬੁਰਾਈ ਕੀ ਹੈ, ਨੇਕੀ ਦਾ ਰਾਸਤਾ ਕੀ ਹੈ, ਬਦੀ ਦਾ ਰਾਸਤਾ ਕੀ ਹੈ। ਤੇ ਦੂਸਰਾ ਰੂਹਾਂ ਨੂੰ ਪੁੱਛਿਆ ਕਿ ਕੀ ਮੈਂ ਤੁਹਾਡਾ ਖੁਦਾ ਨਹੀਂ? ਤੇ ਸਾਰੀਆਂ ਰੂਹਾਂ ਨੇ ਕਿਹਾ, ਨਹੀਂ ਯਾ ਅੱਲਾਹ ਪਾਕ, ਤੂੰ ਹੀ ਸਾਡਾ ਖੁਦਾ ਹੈ। ਇਹ ਦੋ ਚੀਜ਼ਾਂ ਸਾਰੀਆਂ ਰੂਹਾਂ ਨੂੰ ਪਤਾ ਹੈ। ਲੇਕਿਨ ਵੀਰੋ, ਕੀ ਹੈ ਕਿ ਹੁਣ ਕੁਝ ਲੋਕ ਆਣ ਕੇ ਦੁਨੀਆ ਤੇ ਪੱਥਰਾਂ ਦੀ ਪੂਜਾ ਕਰਨ ਲੱਗ ਪਏ, ਕੋਈ ਅੱਗ ਦੀ, ਕੋਈ ਬੁੱਤਾਂ ਦੀ, ਕੋਈ ਕਿਸੇ ਤਰ੍ਹਾਂ ਤਰ੍ਹਾਂ ਦੇ ਆਪਣੇ ਲੋਕਾਂ ਨੇ ਖੁਦਾ ਬਣਾ ਲਏ, ਨਊਜ਼ ਬਿੱਲਾ। ਲੇਕਿਨ ਅੱਲਾਹ ਪਾਕ ਨੇ ਉਹਨਾਂ ਨੂੰ ਸ਼ਊਰ ਦਿੱਤਾ ਸੀ, ਉਹਨਾਂ ਨੇ ਆਪਣੀ ਮਰਜ਼ੀ ਨਾਲ ਗਲਤ ਰਾਸਤਾ ਚੁਣਿਆ। ਤੇ ਦੂਸਰੇ ਬੰਨੇ ਵੀਰੋ ਕਿ ਸਾਨੂੰ ਦੇਖੋ, ਬੁਰਾਈ ਦਾ ਸਾਡੇ ਅੰਦਰ ਸ਼ਊਰ ਹੈ। ਜਦੋਂ ਤੁਸੀਂ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਮਾੜਾ ਕਰਦੇ ਜੇ, ਕਿਸੇ ਨਾਲ ਜ਼ਿਆਦਤੀ ਕਰਦੇ ਜੇ, ਕਿਸੇ ਨੂੰ ਮਾਰ ਕੁੱਟ ਕਰਦੇ ਜੇ, ਕਿਸੇ ਦਾ ਹਿੱਸਾ ਖਾਂਦੇ ਜੇ, ਝੂਠ ਬੋਲਦੇ ਜੇ, ਕੋਈ ਨਸ਼ਾ ਕਰਦੇ ਜੇ, ਕਿਸੇ ਨੂੰ ਮਾਰ ਕੁਟਾਈ ਕਰਦੇ ਜੇ, ਕੋਈ ਵੀ ਜਦੋਂ ਮਾੜਾ ਕੰਮ ਕਰਦੇ ਜੇ ਵੀਰੋ, ਤੇ ਤੁਹਾਡਾ ਅੰਦਰੋਂ ਤੁਹਾਡਾ ਜਿਹੜਾ ਜ਼ਮੀਰ ਹੈ, ਉਹ ਤੁਹਾਨੂੰ ਮਲਾਮਤ ਕਰਦਾ, ਤੁਹਾਨੂੰ ਬੜਾ ਬੋਝ ਬੋਝ ਮਹਿਸੂਸ ਹੁੰਦਾ ਵਾ, ਤੁਹਾਨੂੰ ਬੁਰਾ ਲੱਗਦਾ ਕਿ ਯਾਰ ਮੈਂ ਅੱਜ ਮਾੜਾ ਕੰਮ ਕੀਤਾ, ਮੈਂ ਗਲਤ ਕੰਮ ਕੀਤਾ, ਤੁਹਾਨੂੰ ਅਹਿਸਾਸ ਹੁੰਦਾ ਵਾ। ਲੇਕਿਨ ਵੀਰੋ, ਫਿਰ ਕੀ ਹੁੰਦਾ ਵਾ ਕਿ ਹੌਲੀ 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 ਜਦੋਂ ਤੁਸੀਂ ਰੋਜ਼ ਉਹ ਕੰਮ ਕਰੀ ਜਾਂਦੇ ਜੇ, ਤੁਹਾਡੇ ਅੰਦਰੋਂ ਅਹਿਸਾਸ ਮੁੱਕ ਜਾਂਦਾ ਵਾ। ਉਹ ਅਹਿਸਾਸ ਕਾਹਦਾ ਵਾ? ਉਹ ਅਹਿਸਾਸ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਤੁਹਾਡੇ ਦਿਲ 'ਚ ਪਾਉਂਦੀ ਹੈ ਕਿ ਤੁਸੀਂ ਹੁਣ ਵੀ ਉਸ ਮਾੜੇ ਕੰਮ ਤੋਂ, ਬੁਰੇ ਕੰਮ ਤੋਂ ਬਾਜ਼ ਆ ਜਾਓ ਤੇ ਅੱਲਾਹ ਦੇ ਹਜ਼ੂਰ ਮਾਫੀ ਮੰਗ ਲਓ, ਨੇਕੀ ਦੇ ਰਾਸਤੇ ਤੇ ਆ ਜਾਓ। ਲੇਕਿਨ ਜਦੋਂ ਅਸੀਂ ਬਾਰ-ਬਾਰ ਵੀਰੋ ਗਲਤ ਕੰਮ ਕਰੀ ਜਾਂਦੇ ਹਾਂ ਤੇ ਫਿਰ ਅੱਲਾਹ ਪਾਕ ਦੀ ਜ਼ਾਤ ਸਾਨੂੰ ਛੱਡ ਦਿੰਦੀ ਹੈ। ਇੱਕ ਸ਼ੈਤਾਨ ਸਾਡੇ ਤੇ ਲੱਗ ਜਾਂਦਾ ਵਾ ਜਿਹੜਾ ਸਾਨੂੰ ਬੁਰਾਈ ਬੁਰਾਈ ਨਹੀਂ ਲੱਗਦੀ। ਜਦੋਂ ਤੁਸੀਂ ਕੋਈ ਬੁਰਾ ਕੰਮ ਕਰਨੇ ਵਾਲਾ, ਕੋਈ ਮਿਲਾਵਟ ਕਰਨੇ ਵਾਲਾ, ਕੋਈ ਘੱਟ ਤੋਲਣੇ ਵਾਲਾ, ਕੋਈ ਝੂਠ ਬੋਲਣੇ ਵਾਲਾ, ਕੋਈ ਲੋਕਾਂ ਦੇ ਜ਼ੁਲਮ ਕਰਨੇ ਵਾਲਾ, ਕੋਈ ਵੀਰੋ ਮਿਲਾਵਟ ਕਰਨੇ ਵਾਲੇ ਨੂੰ ਤੁਸੀਂ ਕਹੋਗੇ ਕਿ ਤੂੰ ਮਿਲਾਵਟ ਕਰਨ ਡਿਆ, ਉਹ ਆਪਣੀ ਗੱਲ ਨਹੀਂ ਮੰਨੇਗਾ, ਉਹ ਤੁਹਾਡੇ ਨਾਲ ਲੜੇਗਾ, ਉਹ ਕਹੇਗਾ ਨਹੀਂ ਮੈਂ ਠੀਕ ਕਰਨ ਡਿਆ, ਆਪਣੀ ਗਲਤੀ ਨੂੰ ਜਸਟੀਫਾਈ ਕਰੇਗਾ, ਉਹਦੇ ਉੱਤੇ ਅੜ ਜਾਏਗਾ। ਵੀਰੋ, ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਅੱਲਾਹ ਰੱਬੁਲ ਇੱਜ਼ਤ ਦਾ ਉਹਦੇ ਉੱਤੋਂ ਜਿਹੜਾ ਕਰਮ ਸੀ, ਰਹਿਮਤ ਹੈ, ਉੱਠ ਗਈ ਹੈ। ਤੇ ਜਿਹੜਾ ਬੰਦਾ ਵੀਰੋ ਨੇਕੀ ਦਾ ਇਰਾਦਾ ਹੀ ਕਰਦਾ ਵਾ ਕਿ ਯਾ ਅੱਲਾਹ ਪਾਕ, ਮੈਂ ਅੱਲਾਹ ਦੇ ਰਾਸਤੇ ਤੇ ਲੰਗਰ ਲਾਵਾਂਗਾ, ਮੈਂ ਗਰੀਬ ਲੋਕਾਂ ਦੀ ਮਦਦ ਕਰਾਂਗਾ, ਜਾਂ ਕੋਈ ਗਰੀਬ ਬੁੱਢਾ ਜਾ ਰਿਹਾ ਹੁੰਦਾ ਵਾ, ਤੁਸੀਂ ਕੋਈ ਖਾਣਾ ਲੈਂਦੇ ਜੇ ਕਿ ਯਾਰ ਕਿਸੇ ਮੈਂ ਗਰੀਬ ਨੂੰ ਦੇ ਦਾਂਗਾ। ਇਹ ਹੁਣ ਤੁਸੀਂ ਵੀਰੋ ਇੱਕ ਸਿਰਫ ਇਰਾਦਾ ਕੀਤਾ, ਕੋਸ਼ਿਸ਼ ਕੀਤੀ, ਤੇ ਅੱਲਾਹ ਪਾਕ ਦੀ ਜ਼ਾਤ ਉਹਦੇ ਅੰਦਰ ਮਦਦ ਕਰਦੀ।
ਜਿਹੜੇ ਵੀਰ ਕਹਿੰਦੇ ਆ ਕਿ ਸਵੇਰ ਅੰਮ੍ਰਿਤ ਵੇਲੇ ਸਾਡੇ ਕੋਲ ਨਹੀਂ ਉੱਠਿਆ ਜਾਂਦਾ, ਸਾਡੀ ਅੱਖ ਨਹੀਂ ਖੁੱਲਦੀ, ਜਦੋਂ ਤੁਸੀਂ ਪੱਕੇ ਦਿਲ ਨਾਲ ਇਰਾਦਾ ਕਰਦੇ ਕਿ ਮੈਂ ਸਵੇਰ ਉੱਠ ਕੇ ਨਮਾਜ਼ ਪੜ੍ਹਨੀ ਹੈ, ਤੇ ਫਿਰ ਵੀਰੋ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ। ਕੌਣ ਖੋਲ੍ਹਦਾ? ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ। ਇਸ ਕਰਕੇ ਵੀਰੋ, ਨੇਕ ਕੰਮ ਕਰਨ ਦਾ ਇਰਾਦਾ ਕਰਿਆ ਕਰੋ, ਨੇਕ ਕੰਮ ਕਰਨੇ ਔਰ ਨੇਕ ਕੰਮ ਕਰਨੇ ਦੇ ਰਾਸਤੇ ਵੱਲ ਤੁਰਿਆ ਕਰੋ। ਅੱਲਾਹ ਪਾਕ ਦੀ ਜ਼ਾਤ ਤੁਹਾਡੇ ਤੇ ਆਸਾਨੀਆਂ ਪੈਦਾ ਕਰ ਦੇਗੀ। ਤੇ ਬਾਕੀ ਵੀਰੋ, ਜਿਹੜਾ ਤੁਸੀਂ ਬੀਜ ਬੀਜਣਾ ਹੈ, ਜਿਹੜੇ ਕਰਮ ਕਰਨੇ ਹੈ, ਉਹਨਾਂ ਦਾ ਫਲ, ਉਹਨਾਂ ਦੀ ਸਜ਼ਾ ਤੁਹਾਨੂੰ ਭੁਗਤਣੀ ਪੈਣੀ ਹੈ। ਚੰਗੇ ਕੰਮ ਕਰੋਗੇ ਤੇ ਇਨਾਮ ਮਿਲੇਗਾ, ਜੰਨਤ ਮਿਲੇਗੀ। ਮਾੜੇ ਕੰਮ ਕਰੋਗੇ ਤੇ ਵੀਰੋ ਦੋਜ਼ਖ ਮਿਲੇਗੀ, ਸਜ਼ਾ ਮਿਲੇਗੀ। ਤੇ ਇਸ ਕਰਕੇ ਵੀਰੋ, ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਸਭ ਤੇ ਆਪਣਾ ਕਰਮ ਰਹਿਮਤ ਕਰੇ, ਨੇਕੀ ਦੀ ਹਦਾਇਤ ਦੇਵੇ ਤੇ ਬੁਰੇ ਲੋਕਾਂ ਤੋਂ, ਬੁਰੇ ਕੰਮ ਤੋਂ ਸਾਨੂੰ ਬਚਣ ਦੀ ਹਿੰਮਤ, ਤਾਕਤ ਤੇ ਤੌਫੀਕ ਦੇਵੇ। ਆਮੀਨ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।